ਹੈਲੋ ਸਟੂਡੈਂਟਸ, ਅੱਜ ਆਪਾਂ ਕਰਾਂਗੇ ਸੱਤਵੀਂ ਕਲਾਸ ਦੀ ਪ੍ਰੈਕਟਿਸ ਸ਼ੀਟ ਨੰਬਰ ਇੱਕ ਹੱਲ, ਜਿਸ ਵਿੱਚ ਟੌਪਿਕ ਆਪਾਂ ਕਵਰ ਕਰਾਂਗੇ ਪੌਦਿਆਂ ਵਿੱਚ ਪੋਸ਼ਣ ਅਤੇ ਜੰਤੂਆਂ ਵਿੱਚ ਪੋਸ਼ਣ। ਇਸ ਦੇ ਵੀ ਟੋਟਲ ਆਪਣੇ ਕੋਲ ਪੰਦਰਾਂ ਐਮ ਸੀ ਕਿਊ ਨੇ। ਆਓ ਸ਼ੁਰੂ ਕਰਦੇ ਹਾਂ। ਆਪਣੇ ਕੋਲ ਪਹਿਲਾ ਐਮ ਸੀ ਕਿਊ ਹੈਗਾ, ਜਿਹੜੇ ਜੰਤੂ ਮਾਂਸ ਨਹੀਂ ਖਾਂਦੇ, ਭੋਜਨ ਲਈ ਕੇਵਲ ਪੌਦਿਆਂ ਉੱਤੇ ਨਿਰਭਰ ਕਰਦੇ ਹਨ। ਜਿਹੜੇ ਬੇਟੇ ਮਾਂਸ ਨਹੀਂ ਖਾਂਦੇ, ਓਨਲੀ ਭੋਜਨ ਭੋਜਨ ਲਈ ਪੌਦੇ ਨਿਰਭਰ ਕਰਦੇ ਨੇ, ਉਹਨਾਂ ਨੂੰ ਸ਼ਾਕਾਹਾਰੀ ਕਹਿੰਦੇ ਨੇ। ਤੇ ਇਹਦਾ ਆਪਣਾ ਜਿਹੜਾ ਆਨਸਰ ਆ ਜਾਏਗਾ, ਉਹ ਆ ਜਾਏਗਾ ਸ਼ਾਕਾਹਾਰੀ। ਇਸੇ ਤਰ੍ਹਾਂ ਦੂਸਰਾ ਕੁਐਸਚਨ, ਹਰਮਨ ਨੇ ਅਧਿਆਪਕ ਤੋਂ ਸੁਣਿਆ ਕਿ ਪੌਦੇ ਆਪਣਾ ਭੋਜਨ ਆਪ ਤਿਆਰ ਕਰਦੇ ਹਨ। ਅਜਿਹੇ ਪੌਦਿਆਂ ਨੂੰ ਕੀ ਕਹਿੰਦੇ ਹਨ? ਜਿਹੜੇ ਪੌਦੇ ਆਪਣਾ ਭੋਜਨ ਆਪ ਤਿਆਰ ਕਰਦੇ ਨੇ, ਉਹਨਾਂ ਨੂੰ ਸਵੈ ਪੋਸ਼ੀ ਪੌਦੇ ਕਿਹਾ ਜਾਂਦਾ ਹੈ। ਤੀਸਰਾ ਕੁਐਸਚਨ, ਕੁਝ ਜੰਤੂ ਮਰੇ ਹੋਏ ਜੀਵਾਂ ਨੂੰ ਖਾ ਕੇ ਆਪਣਾ ਗੁਜ਼ਾਰਾ ਕਰਦੇ ਹਨ। ਅਜਿਹੇ ਪੋਸ਼ਣ ਨੂੰ ਕੀ ਕਹਿੰਦੇ ਹਨ? ਜਿਹੜੇ ਜੰਤੂ ਮਰੇ ਹੋਏ ਜੀਵਾਂ ਨੂੰ ਖਾ ਕੇ ਆਪਣਾ ਗੁਜ਼ਾਰਾ ਕਰਦੇ ਨੇ, ਉਹਨਾਂ ਨੂੰ ਕਹਿੰਦੇ ਨੇ, ਉਸ ਪੋਸ਼ਣ ਨੂੰ ਕਹਿੰਦੇ ਨੇ ਮ੍ਰਿਤ ਜੀਵੀ ਪੋਸ਼ਣ। ਤੇ ਆਪਣੇ ਦੂਸਰੀ ਆਪਸ਼ਨ ਸਹੀ ਉੱਤਰ ਆ ਜਾਏਗਾ। ਚੌਥਾ ਕੁਐਸਚਨ, ਮਨੁੱਖੀ ਸਰੀਰ ਵਿੱਚ ਮੌਜੂਦ ਲੰਬੀ ਨਲੀ ਜੋ ਮੂੰਹ ਤੋਂ ਸ਼ੁਰੂ ਹੋ ਕੇ ਗੁੱਦਾ ਤੱਕ ਜਾਂਦੀ ਹੈ, ਤੇ ਉਸ ਨੂੰ ਬੇਟੇ ਕਿਹਾ ਜਾਂਦਾ ਹੈ ਭੋਜਨ ਨਲੀ। ਤੇ ਇਹ ਆਪਣਾ ਪਹਿਲਾ ਆਪਸ਼ਨ ਸਹੀ ਉੱਤਰ ਹੈ। ਪ੍ਰਸ਼ਨ ਪੰਜਵਾਂ, ਅਧਿਆਪਕ ਨੇ ਜਮਾਤ ਵਿੱਚ ਕਿਰਿਆ ਦੌਰਾਨ ਉਬਲੇ ਹੋਏ ਚਾਵਲਾਂ ਉੱਤੇ ਜਦੋਂ ਆਇਓਡੀਨ ਦਾ ਘੋਲ ਪਾਇਆ ਗਿਆ ਤਾਂ ਇਸ ਦੇ ਰੰਗ ਵਿੱਚ ਕੀ ਪਰਿਵਰਤਨ ਆਉਂਦਾ ਹੈ? ਜਿਹੜੇ ਚਾਵਲ ਹੁੰਦੇ ਨੇ, ਉਹਨਾਂ 'ਚ ਕਾਰਬੋਹਾਈਡਰੇਟ ਹੁੰਦਾ ਹੈ, ਤੇ ਜਦੋਂ ਵੀ ਕਾਰਬੋਹਾਈਡਰੇਟ ਯੁਕਤ ਪਦਾਰਥ ਦੇ ਉੱਪਰ ਆਇਓਡੀਨ ਦੀਆਂ ਬੂੰਦਾਂ ਪਾਈਆਂ ਜਾਂਦੀਆਂ ਨੇ ਤੇ ਉਹ ਭੋਜਨ ਪਦਾਰਥ ਨੀਲਾ ਕਾਲਾ ਹੋ ਜਾਂਦਾ ਹੈ, ਜਿਸ ਤੋਂ ਸਾਨੂੰ ਪਤਾ ਲੱਗ ਜਾਂਦਾ ਹੈ ਕਿ ਇਸ ਵਿੱਚ ਕਾਰਬੋਹਾਈਡਰੇਟ ਹੈ। ਤੇ ਆਪਣਾ ਫਿਰ ਇਸ ਕਰਕੇ ਦੋ ਦੋ ਨੰਬਰ ਆਪਸ਼ਨ ਸਹੀ ਉੱਤਰ ਆ ਜਾਏਗਾ। ਪ੍ਰਸ਼ਨ ਛੇਵਾਂ, ਉਬਲੇ ਹੋਏ ਚਾਵਲ ਨੂੰ ਮੂੰਹ ਵਿੱਚ ਚਬਾਉਣ ਅਤੇ ਲਾਰ ਦੇ ਮਿਲ ਜਾਣ ਨਾਲ ਸਟਾਰਚ ਕਿਸ ਵਿੱਚ ਬਦਲ ਜਾਂਦਾ ਹੈ? ਜਿਹੜਾ ਸਟਾਰਚ ਹੈ, ਇਹ ਗਲੂਕੋਜ਼ 'ਚ ਬਦਲ ਜਾਂਦਾ ਹੈ, ਇਸ ਲਈ ਆਪਣਾ ਦੂਸਰਾ ਆਪਸ਼ਨ ਸਹੀ ਉੱਤਰ ਆ ਜਾਏਗਾ। ਸੱਤਵਾਂ ਕੁਐਸਚਨ, ਸਾਡੇ ਸਰੀਰ ਵਿੱਚ ਸਭ ਤੋਂ ਸਖਤ ਪਦਾਰਥ ਕਿਹੜਾ ਹੈ? ਜਿਹੜੇ ਸਾਡੇ ਸਰੀਰ ਦੇ ਵਿੱਚ ਜਿਹੜਾ ਇਨੈਮਲ ਹੈ, ਦੰਦਾਂ ਦੀ ਜਿਹੜੀ ਉੱਪਰਲੀ ਪਰਤ ਹੈ, ਇਹ ਸਭ ਤੋਂ ਸਖਤ ਪਦਾਰਥ ਹੁੰਦਾ ਹੈ, ਤੇ ਇਸ ਲਈ ਆਪਣਾ ਦੂਸਰਾ ਆਪਸ਼ਨ ਆ ਗਿਆ ਸਹੀ ਉੱਤਰ। ਅੱਠਵਾਂ ਪ੍ਰਸ਼ਨ, ਮੈਦੇ ਦੀਆਂ ਅੰਦਰਲੀਆਂ ਪਰਤਾਂ ਕਿਸ ਦੇ ਰਸਾ ਕਿਸ ਦਾ ਰਿਸਾਵ ਕਰਦੀਆਂ ਹਨ? ਜਿਹੜੀਆਂ ਮੈਦੇ ਦੀਆਂ ਅੰਦਰਲੀਆਂ ਪਰਤਾਂ ਨੇ, ਹਾਈਡਰੋਕਲੋਰਿਕ ਐਸਿਡ ਦਾ ਰਿਸਾਵ ਵੀ ਕਰਦੀਆਂ ਨੇ, ਪਾਚਕ ਰਸਾਂ ਦਾ ਵੀ ਕਰਦੀਆਂ ਨੇ, ਮਿਊਕਸ ਦਾ ਵੀ ਕਰਦੀਆਂ ਨੇ, ਤੇ ਇਸ ਲਈ ਇਹ ਤਿੰਨੋਂ ਨੇ। ਤਾਂ ਆਪਣਾ ਆਨਸਰ ਕੀ ਆ ਜਾਏਗਾ? ਉਪਰੋਕਤ ਸਾਰੇ। ਨੌਵਾਂ ਪ੍ਰਸ਼ਨ, ਮੈਦੇ ਦੇ ਹੇਠਾਂ ਸਥਿਤ ਪੀਲੇ ਭੂਰੇ ਰੰਗ ਅਤੇ ਪੱਤੇ ਦੇ ਆਕਾਰ ਦੀ ਗ੍ਰੰਥੀ ਦਾ ਨਾਮ ਲਿਖੋ। ਜਿਹੜੀ ਮੈਦੇ ਦੇ ਹੇਠਲੇ ਪਾਸੇ ਸਥਿਤ ਹੁੰਦੀ ਹੈ, ਉਹ ਲੁੱਬਾ ਗ੍ਰੰਥੀ ਹੁੰਦੀ ਹੈ, ਤੇ ਆਪਣਾ ਆਪਸ਼ਨ ਦੋ ਸਹੀ ਉੱਤਰ ਹੈ।
ਤੁਸੀਂ ਘਾਹ ਖਾਣ ਵਾਲੇ ਜੀਵਾਂ ਨੂੰ ਜੁਗਾਲੀ ਕਰਦੇ ਵੇਖਿਆ ਹੋਵੇਗਾ। ਇਹਨਾਂ ਜੰਤੂਆਂ ਦਾ ਮੈਦਾ ਕਿੰਨੇ ਖਾਨਿਆਂ ਵਿੱਚ ਵੰਡਿਆ ਹੁੰਦਾ ਹੈ? ਤੇ ਇਹਨਾਂ ਦਾ ਜਿਹੜਾ ਮੈਦਾ ਹੈ, ਉਹ ਦੋ ਖਾਨਿਆਂ ਵਿੱਚ ਵੰਡਿਆ ਹੁੰਦਾ ਹੈ। ਹੁਣ ਆਪਾਂ ਕਰਦੇ ਹਾਂ ਪ੍ਰਸ਼ਨ ਨੰਬਰ ਗਿਆਰ੍ਹਵਾਂ। ਭੋਜਨ ਪ੍ਰਾਪਤ ਕਰਨ ਦੀ ਕਿਰਿਆ ਦੇ ਵੱਖ-ਵੱਖ ਪੜਾਅ ਨੂੰ ਸਹੀ ਕਰਨ ਦੀ ਚੋਣ ਕਰੋ। ਇਹ ਆਪਣੇ ਕੋਲ ਭੋਜਨ ਪ੍ਰਾਪਤ ਕਰਨ ਦੇ ਵੱਖ-ਵੱਖ ਪੜਾਅ ਨੇ: ਭੋਜਨ ਗ੍ਰਹਿਣ ਕਰਨਾ, ਪਾਚਨ, ਸਵੈਂਗੀਕਰਨ, ਸੋਖਣ, ਨਿਕਾਸ। ਆਪਾਂ ਨੂੰ ਇੱਕ ਕ੍ਰਮ 'ਚ ਲਿਖਣਾ ਕਿ ਪਹਿਲਾ ਕਿਹੜਾ ਹੁੰਦਾ ਹੈ। ਦੇਖੋ ਬੇਟੇ, ਸਭ ਤੋਂ ਪਹਿਲਾਂ ਭੋਜਨ ਗ੍ਰਹਿਣ ਕਰਨਾ ਹੁੰਦਾ ਹੈ, ਉਸ ਤੋਂ ਬਾਅਦ ਪਾਚਨ ਹੁੰਦਾ ਹੈ, ਉਸ ਤੋਂ ਬਾਅਦ ਸੋਖਣ, ਫਿਰ ਸਵੈਂਗੀਕਰਨ ਤੇ ਲਾਸਟ ਕੀ ਹੁੰਦਾ ਹੈ? ਨਿਕਾਸ। ਤੇ ਇਸ ਲਈ ਆਪਣੀ ਜਿਹੜੀ ਦੂਸਰੀ ਆਪਸ਼ਨ ਹੈ, ਇਹ ਸਹੀ ਉੱਤਰ ਹੈ। ਆਪਾਂ ਇਹ ਦੂਸਰੀ ਆਪਸ਼ਨ ਨੂੰ ਕਰ ਲਾਂਗੇ ਮਾਰਕ। ਤੇ ਇਹ ਇੱਕ ਚੀਜ਼ ਦਾ ਧਿਆਨ ਰੱਖਣਾ ਹੈ ਕਿ ਭੋਜਨ ਗ੍ਰਹਿਣ ਕਰਨਾ ਸਭ ਤੋਂ ਪਹਿਲਾਂ ਆਏਗਾ, ਦੇਖੋ ਸਾਰਿਆਂ 'ਚ ਹੀ ਹੈਗਾ। ਉਸ ਤੋਂ ਬਾਅਦ ਪਾਚਨ ਦੂਸਰੇ ਨੰਬਰ ਤੇ ਆਉਂਦਾ ਹੁੰਦਾ ਹੈ, ਇਸ ਲਈ ਇਹ ਤੀਸਰੀ ਆਪਸ਼ਨ ਕੱਟੀ ਗਈ। ਐਵੇਂ ਨਿਕਾਸ ਲਾਸਟ ਤੇ ਹੁੰਦਾ ਹੈ, ਤੀਸਰੀ ਆਪਸ਼ਨ ਵੀ ਕੱਟੀ ਗਈ, ਸੋ ਦੂਸਰੀ ਵੀ ਕੱਟੀ ਗਈ। ਦਸਤੇ ਮੇਰੇ ਅਧਿਆਪਕ ਜੀ ਨੇ ਮੈਨੂੰ ਇੱਕ ਅਜਿਹੇ ਜੀਵ ਬਾਰੇ ਦੱਸਿਆ ਜੋ ਸਵੈ ਪੋਸ਼ਣ ਅਤੇ ਪਰ ਪੋਸ਼ਣ ਦੋਵੇਂ ਕਰ ਸਕਦਾ ਹੈ। ਉਹ ਕਿਹੜਾ ਜੀਵ ਹੈ? ਉਹ ਸਵੈ ਪੋਸ਼ਣ ਵੀ ਕਰ ਸਕਦਾ ਹੈ, ਪਰ ਪੋਸ਼ਣ ਵੀ ਕਰ ਸਕਦਾ ਹੈ। ਤੇ ਉਹ ਹੈਗਾ ਆਪਣੇ ਕੋਲ ਯੂਗਲੀਨਾ। ਉਸ ਹਰੇ ਵਰਣਕ ਦਾ ਕੀ ਨਾਮ ਹੈ ਜੋ ਪ੍ਰਕਾਸ਼ ਸੰਸਲੇਸ਼ਣ ਕਿਰਿਆ ਦੌਰਾਨ ਸੂਰਜੀ ਊਰਜਾ ਸੋਖਦਾ ਹੈ? ਤੇ ਉਹਦਾ ਨਾਮ ਹੈ ਕਲੋਰੋਫਿਲ। ਤੇ ਆਪਣਾ ਉੱਤਰ ਆ ਜਾਏਗਾ ਪਹਿਲਾ। ਚੌਦਵਾਂ ਪ੍ਰਸ਼ਨ, ਸਾਡੇ ਸਰੀਰ ਦੀ ਸਭ ਤੋਂ ਵੱਡੀ ਗ੍ਰੰਥੀ ਕਿਹੜੀ ਹੈ ਅਤੇ ਉਹ ਕਿਹੜੇ ਰਸ ਦਾ ਰਿਸਾਵ ਕਰਦੀ ਹੈ? ਸਭ ਤੋਂ ਜਿਹੜੀ ਵੱਡੀ ਗ੍ਰੰਥੀ ਹੈ, ਉਹ ਜਿਗਰ ਹੈ। ਜਿਹੜੀ ਜਿਗਰ ਹੈ, ਇਹ ਪਿੱਤਾ ਰਸ ਦਾ ਰਿਸਾਵ ਕਰਦੀ ਹੈ ਤੇ ਆਪਣਾ ਦੂਸਰਾ ਆਪਸ਼ਨ ਕੀ ਆ ਜਾਏਗਾ ਸਹੀ ਉੱਤਰ। ਸਾਡੇ ਪਿੰਡ ਚੱਕ ਮੇ ਕਈ ਪੌਦਿਆਂ ਦੇ ਧਾਗਿਆਂ ਵਰਗੀਆਂ ਵੇਲਾਂ ਵਿਖਾਈਆਂ ਹਨ, ਜਿਸ ਨੇ ਪੌਦਿਆਂ ਨੂੰ ਪੂਰੀ ਤਰ੍ਹਾਂ ਢੱਕ ਲਿਆ। ਮੈਨੂੰ ਦੱਸੋ ਕਿ ਉਸ ਦਾ ਕੀ ਨਾਮ ਹੈ? ਦੇਖੋ, ਉਸ ਦਾ ਨਾਮ ਹੈਗਾ ਅਮਰਵੇਲ। ਜਿਹੜੀ ਅਮਰਵੇਲ ਹੈ, ਇਹਨੇ ਪੌਦਿਆਂ ਦੇ ਉੱਪਰ ਧਾਗੇ ਵਰਗੀ ਰਚਨਾਵਾਂ ਹੁੰਦੀਆਂ ਨੇ, ਜਿਹਨੇ ਪੂਰੇ ਪੌਦੇ ਨੂੰ ਢੱਕ ਲੈਂਦੀਆਂ ਨੇ ਤੇ ਇਹ ਅਮਰਵੇਲ ਹੁੰਦੀ। ਇਹ ਬੇਟੇ ਸੀ ਆਪਣੇ ਪੰਦਰਾਂ ਕੁਐਸਚਨ ਸ਼ੀਟ ਨੰਬਰ ਇੱਕ ਦੇ।